ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਲਓ ਜੀ, ਅੱਜ ਹੈਗਾ ਧਨਤੇਰਸ ਦਾ ਦੂਆ ਦਿਨ ਤੇ ਮੈਨੂੰ ਸਾਡਾ ਪੁੱਤ ਮਗਰ ਪਿਆ, ਬੜਾ ਦਬਾ ਖਾਈ ਜਾਂਦਾ ਦਿਮਾਗ, ਕਹਿੰਦਾ ਉੱਥੇ ਸਕੂਟਰੀ ਦੇਖਣੀ ਆ, ਸਕੂਟਰੀ ਦੇਖਣੀ ਆ। ਤੇ ਅੱਜ ਹੈਗਾ ਜੀ ਧਨਤੇਰਸ ਦਾ ਦੂਆ ਦਿਨ। ਅੱਜ ਆਪਾਂ ਚੱਲੇ ਹਾਂ ਏਜੰਸੀ ਦੇ ਵਿੱਚ ਸਕੂਟਰੀ ਦੇਖਣ। ਬਸ ਦੇਖਦੇ ਹਾਂ, ਸੈਕਿੰਡ ਹੈਂਡ ਦੇਖਾਂਗੇ, ਬਾਕੀ ਦੇਖਦੇ ਹਾਂ ਜਾ ਕੇ, ਉੱਥੇ ਜਾ ਕੇ ਪਤਾ ਲੱਗੂਗਾ। ਤੇ ਹੁਣ ਅਸੀਂ ਚੱਲਦੇ ਹਾਂ, ਬਾਕੀ ਜੋ ਅੱਗੇ ਦਾ ਪ੍ਰੋਸੈਸ ਹੋਊਗਾ ਉਹ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਹੁਣ ਆਪਾਂ ਜਾਣ ਦੀ ਤਿਆਰੀ ਲੱਗੇ ਹਾਂ ਕਰਨ। ਤੇ ਫਿਰ ਤੁਹਾਨੂੰ ਦੇਖਦੇ ਹਾਂ, ਰਸਤੇ 'ਚ ਮਿਲਾਂਗੇ, ਨਾਲੇ ਆਪਾਂ ਤੁਹਾਨੂੰ ਮਿਲਾਂਗੇ ਉਸ ਤੋਂ ਬਾਅਦ ਜਾ ਕੇ ਏਜੰਸੀ 'ਚ। ਦੇਖਦੇ ਹਾਂ, ਪਤਾ ਕਰਕੇ ਆਉਂਦੇ ਹਾਂ, ਦੇਖਦੇ ਹਾਂ ਕੀ ਬਣਦਾ। ਕਿੰਨਾ ਦਿਨ ਦਾ ਖਾਈ ਜਾਂਦਾ ਦਿਮਾਗ। ਚਲੋ ਕੋਈ ਗੱਲ ਨਹੀਂ, ਜਾ ਕੇ ਦੇਖਦੇ ਹਾਂ ਮਾਲਕ ਦੀ ਕਿਰਪਾ ਨਾਲ ਕੀ ਬਣਦਾ। ਮਿਲਦੇ ਹਾਂ ਆਪਾਂ ਅੱਗੇ ਜਾ ਕੇ। ਲਓ ਜੀ, ਹੁਣ ਆਪਾਂ ਘਰ ਤੋਂ ਨਿਕਲ ਕੇ ਬਾਹਰ, ਹੁਣ ਆਪਾਂ ਜਾ ਰਹੇ ਹਾਂ ਜੀਟੀ ਰੋਡ 'ਤੇ ਨੂੰ। ਆ ਸੂਏ ਸੂਏ ਜਾ ਰਹੇ ਹਾਂ, ਸੂਏ ਸੂਏ। ਆਪਾਂ ਜੀਟੀ ਰੋਡ 'ਤੇ ਚੜ੍ਹਨ ਵਾਲੇ ਹਾਂ। ਤੇ ਤੁਹਾਨੂੰ ਮਿਲਾਂਗੇ ਆਪਾਂ ਉੱਥੇ ਜਾ ਕੇ ਏਜੰਸੀ 'ਚ। ਆ ਜਾਣਾ ਬਾਈ। ਆ ਲੈ, ਲਓ ਜੀ, ਆ ਗਿਆ ਜੀਟੀ ਰੋਡ। ਲਓ ਜੀ, ਆਪਾਂ ਜੀਟੀ ਰੋਡ ਤੇ ਚੜ੍ਹ ਗਏ। ਇੱਧਰ ਆ ਗਿਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਲਓ ਜੀ, ਹੁਣ ਆਪਾਂ ਲੱਗੇ ਹਾਂ ਪੰਪ ਤੇ ਪਹੁੰਚਣ। ਪੰਪ ਤੇ ਪਵਾਵਾਂਗੇ ਆਪਣੀ ਬਾਈਕ ਦੇ ਵਿੱਚ ਤੇਲ। ਆਹ ਲਾਈਟਾਂ ਦੇਖ ਕਿਵੇਂ ਜਾਂਦੀਆਂ ਚੱਲਦੀਆਂ, ਸਵਾਦ ਆ ਲਾਈਟਾਂ। ਆ ਪੰਪ ਤੇ ਪਹੁੰਚ ਗਏ ਆਪਾਂ, ਇੱਥੇ ਆਪਣੇ ਯਾਰ ਦੋਸਤ ਵੀ ਨੇ। ਲਓ ਜੀ, ਆਪਾਂ ਤੇਲ ਪਵਾ ਲਿਆ ਪੰਪ ਤੋਂ। ਹੁਣ ਆਪਾਂ ਚੱਲਦੇ ਹਾਂ ਸਿੱਧਾ ਅਮਲੋਹ ਨੂੰ। ਇੱਧਰ ਹਨੂੰਮਾਨ ਦਾ ਮੰਦਿਰ ਹੈ ਜੀ। ਆਹ ਗੱਡੀ ਬੈਗ ਲੈ ਕੇ ਜਾ ਰਿਹਾ ਭਜਾ ਕੇ ਓਏ। ਲਓ ਜੀ, ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਸਿੱਧਾ ਏਜੰਸੀ 'ਚ ਮਿਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਏਜੰਸੀ 'ਚ, ਐਕਟਿਵਾ ਵਾਲਿਆਂ ਦੀ 'ਚ। ਆ ਗਈ ਏਜੰਸੀ, ਐਕਟਿਵਾ ਖੜ੍ਹੀਆਂ ਬਾਹਰ ਲਾਈਆਂ ਸਾਰੀਆਂ ਨਵੀਆਂ ਨੇ। ਆਹ ਡਿਜੀਟਲ ਮੀਟਰ ਆ ਗਏ, ਉਹ ਦੂਜਾ ਮੀਟਰ ਆ ਸੂਈਆਂ ਵਾਲਾ। ਤੋਂ ਬਣੇ ਆਪਾਂ ਦੋ ਪਰ ਦੋ ਨੀ ਸੱਜਣਾ। और जाता है, वीडियो बनाता जाता है।
ਲਓ ਜੀ, ਬੱਬੂ ਜਾਣ ਲੱਗਾ ਮੋਟਰਸਾਈਕਲ, ਬੱਬੂ ਮੋਟਰਸਾਈਕਲ ਰਾਹ ਨੂੰ ਜਾਵਾਂਗੇ। ਇਹ ਥੱਲੇ ਦੇਖੀ ਜਾਣਾ, ਥੱਲੇ ਨਹੀਂ ਦੇਖਣਾ ਹੈਗਾ ਸਾਹਮਣੇ ਦੇਖ। ਬੱਬੂ ਨੂੰ ਮੋਟਰਸਾਈਕਲ ਆਪਾਂ ਨੇ ਪਾਤਾ। ਉਹ ਜਾਣਾ ਬੱਲੇ ਵੜਦਾ ਪੂਰੇ, ਹੌਲੀ ਪਾਇਆ ਕਰ ਗੇਅਰ, ਤੂੰ ਤਾਂ ਧੱਕਾ ਕਰਦਾ ਬਹੁਤ। ਇੱਧਰ ਰੱਖ, ਚੌੜ ਨਾ ਕਰ, ਮੈਂ ਤੈਨੂੰ ਕਹੀ ਜਾਂਦਾ। ਫੇਰ ਥੱਲੇ ਥੱਲੇ ਕਿਉਂ ਦੇਖਦਾ ਤੂੰ? ਥੱਲੇ ਨਾ ਦੇ ਕਿਸੇ ਦੇ ਮਾਰ ਦੇਗਾ ਤੂੰ ਯਾਰ। ਲੈ, ਇੰਨੇ ਜ਼ੋਰ ਤਾਂ ਲੱਗਦੀ ਨਹੀਂ ਗੇਅਰ ਪਾਉਣ ਨੂੰ। ਲਓ ਜੀ, ਉਹ ਏਜੰਸੀ 'ਚ ਆਪਾਂ ਨੂੰ ਕੋਈ ਪਸੰਦ ਨਹੀਂ ਆਈ, ਹੁਣ ਆਪਾਂ ਹੋਰ ਏਜੰਸੀ 'ਚ ਆਏ ਹਾਂ ਦੇਖਣ ਆਂਡਣ ਜੀ। ਲਓ ਜੀ, ਮੂਹਰਲੇ ਪਾਸੇ ਤਾਂ ਆਪਾਂ ਨੂੰ ਮਿਲਿਆ ਨਹੀਂ, ਪਿਛਲੇ ਪਾਸੇ ਦੇਖਦੇ ਹਾਂ ਜਾ ਕੇ। ਬਸ ਸਾਈਨ ਕਿੰਨੇ ਹੁੰਦੇ ਆ? ਦੂਜੇ ਰੋਡ ਬਣਾਉਣਾ।
ਚਲਾਨ ਨੰਬਰ ਨੌ ਸੌ ਚੁਰੰਜਾ।
ਤੁਸੀਂ ਐਸ ਏਜੰਸੀ ਤੋਂ ਬੋਲ ਰਹੇ ਹੋ ਜੀ? ਮੈਡਮ, ਇੱਕ ਅਮਿਤ ਕੁਮਾਰ ਦੇ ਨਾਮ ਤੋਂ ਆਰ ਸੀ ਹੈ ਜੀ ਮੇਰਾ।
ਕਰਦਾ ਤੈਨੂੰ
ਕੱਢੋ।
ਫੜਦਾ ਯਾਰ, ਸ਼ਾਮ ਨੂੰ ਫੇਰ ਆਉਣਾ। ਲਓ ਜੀ, ਵਧਾਈਆਂ ਸਾਰਿਆਂ ਨੂੰ, ਆਪਾਂ ਸਕੂਟਰੀ ਨਵੀਂ ਲੈ ਲਈ। ਹੁਣ ਆਪਾਂ ਲੱਗਿਆ ਬਾਹਰ ਕੱਢਣ, ਚੱਲਦੀ ਨਾਲ ਆਪਾਂ ਪਤਾ ਨਹੀਂ ਚੱਲੂਗੀ। ਚੱਲੇ ਆਪਾਂ ਹੁਣ।
ਕੱਢੋ ਕੱਢੋ। ਰੁਕੋ।
ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਮਸ਼ੀਨਰੀ ਆਪਾਂ ਲੈ ਲਈ, ਹੁਣ ਆਪਾਂ ਲੈ ਕੇ ਜਾ ਰਹੇ ਹਾਂ ਘਰ ਨੂੰ। ਦੁਬਾਰਾ ਦੀ ਫੇਰ ਮੋਟਰਸਾਈਕਲ ਚੱਕਣ ਵਾਸਤੇ ਆਉਣਾ ਪੈਣਾ ਆਪਾਂ ਨੂੰ। ਲਓ ਜੀ, ਮੰਨੋ ਵਾਸਤੇ ਆਪਾਂ ਨੇ ਲੈ ਲਈ, ਆਪਾਂ ਜਾ ਰਹੇ ਹਾਂ ਘਰ ਨੂੰ। ਘਰੇ ਜਾ ਕੇ ਆਪਾਂ ਚੋਵਾਂਗੇ ਤੇਲ। ਤੂੰ ਕੋਈ ਦੇਖਦਾ ਦੇਖਦਾ ਤਾਂ ਨਹੀਂ ਬਲੌਗ ਬਣਨਾ। ਚਲੋ, ਮਾਲਕ ਸਾਹਿਬ ਨੂੰ ਖੁਸ਼ ਰੱਖੇ ਭਾਈ, ਤਰੱਕੀ ਬਖਸ਼ੇ ਸਭ ਨੂੰ। ਇਹ ਤਾਂ ਵਾ ਮਾਰ ਆ ਗਈ, ਮਾਰ ਆ ਗਈ। ਤੇਰੇ ਟਾਇਰ ਤੇ ਬਣ ਗਈ, ਟਾਇਰ ਦੀ ਵੀ ਇਹ ਕਰਾਂ ਕਿੰਨੇ ਨਹੀਂ ਆ ਟਾਇਰ ਦੀ ਬਣੀ।
ਚਾ
ਚਲੋ ਚਲੋ ਲੈ ਕੇ। ਵਾਹ।
ਲਓ ਜੀ, ਮੱਥਾ ਟੇਕਦਾ ਵਾ, ਨਵੀਂ ਸਕੂਟਰੀ ਹਾਰ ਪਾਤਾ। ਰੱਬ ਸਭ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਹੋਵੇ ਵਾਧਾ, ਰੱਬ ਸਾਰਿਆਂ ਨੂੰ ਬਖਸ਼ੇ ਤਰੱਕੀ।
ਮੇਰੇ ਜਦੇ ਹੁਕਮਨਾਮਾ ਜ- ਅਹ ਸਾਹਿਬ ਖਤਮ ਅਹ ਸਮਾਪਤੀ ਹੋਈ ਸੀਗੀ ਜੇ ਤੁਸੀਂ ਫੋਨ ਕਰ।